ਸਿੰਘ ਬੈਂਕਾਕ ਤੋਂ। ਮੈਂ ਆਪ ਜੀ ਦੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨਾ ਚਾਹੁੰਦਾ। ਆਪਾਂ ਰਲ ਮਿਲ ਕੇ ਇਸ ਵਿਚਾਰ ਨੂੰ ਅੱਗੇ ਲੈ ਕੇ ਜਾਈਏ ਤੇ ਕਿਵੇਂ ਅਸੀਂ ਇਕੱਠੇ ਹੋ ਕੇ ਸਿੱਖੀ ਨੂੰ ਵਧਾਈਏ। ਸਾਧ ਸੰਗਤ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ ਥਾਈਲੈਂਡ ਦਾ ਮਾਹੌਲ, ਥਾਈਲੈਂਡ ਦੇ ਗੁਰਦੁਆਰੇ ਦਾ ਮਾਹੌਲ, ਸਾਧ ਸੰਗਤ ਦਾ ਮਾਹੌਲ ਸਾਨੂੰ ਸਾਰਿਆਂ ਨੂੰ ਅੰਦਰੋਂ ਅੰਦਰ ਹੀ ਪਤਾ ਹੈ ਕਿ ਇੱਥੇ ਕਿਵੇਂ ਦੇ ਮਰਿਆਦਾ, ਬੱਚੇ ਜਿਹੜੇ ਨੇ ਜਾਂ ਸਾਧ ਸੰਗਤ ਨੇ, ਉਹ ਕਿਸ ਪਾਸੇ ਲੱਗ ਪਏ ਨੇ। ਸਤਿਗੁਰੂ ਜਗਜੀਤ ਸਿੰਘ ਜੀ ਦੀ ਬੜੀ ਕਿਰਪਾ ਹੈ ਸਾਡੇ ਸਾਰਿਆਂ ਤੇ, ਜੋ ਸਾਨੂੰ ਇਹ ਗੁਰਦੁਆਰਾ ਸਾਨੂੰ ਸੌਂਪਿਆ, ਸਾਨੂੰ ਇਹ ਅਸਥਾਨ ਦਿੱਤਾ, ਜਿੱਥੇ ਨਾਮ ਸਿਮਰਨ, ਜਿੱਥੇ ਸਤਿਗੁਰੂ ਜਗਜੀਤ ਸਿੰਘ ਜੀ ਨੇ ਇਹੀ ਚਾਹਿਆ ਕਿ ਇੱਥੇ ਨਾਮ ਸਿਮਰਨ ਹੋਵੇ, ਹਰਜਸ ਹੋਵੇ ਤੇ ਅਸੀਂ ਸਮਾਜ ਸੁਧਾਰ ਕਰ ਸਕੀਏ, ਅਸੀਂ ਨਾਮਧਾਰੀ ਉੱਚੇ ਤੇ ਸੁੱਚੇ ਹੋ ਸਕੀਏ। ਪਰ ਕਈ ਸਾਲਾਂ ਤੋਂ ਇਸ ਅਸਥਾਨ ਤੇ ਸਤਿਗੁਰੂ ਜਗਜੀਤ ਸਿੰਘ ਦੇ ਉਲਟ ਮਰਿਆਦਾ, ਉਹਨਾਂ ਦੇ ਜਿਹੜੇ ਮਿਸ਼ਨ ਸੀ, ਉਸ ਦੇ ਉਲਟ ਅਸੀਂ ਚੱਲਦੇ ਪਏ। ਮੈਂ ਇਸ ਮੌਕੇ ਤੇ ਕਹਿਣਾ ਚਾਹੁੰਦਾ ਕਿ ਜੇ ਇਸ ਕਮੇਟੀ ਨੇ ਵੀ ਸੁਧਾਰ ਨਹੀਂ ਲਿਆਇਆ, ਫਿਰ ਸਾਡੇ ਵਾਸਤੇ ਬਹੁਤ ਬੇਸ਼ਰਮ ਵਾਲੀ ਗੱਲ ਹੈ। ਜਦੋਂ ਸਤਿਗੁਰੂ ਜਗਜੀਤ ਸਿੰਘ ਜੀ ਨੇ ਕਮੇਟੀ ਸਥਾਪੀ ਸੀ ਇੱਥੇ ਨੌਜਵਾਨਾਂ ਦੀ, ਸਾਰੇ ਮੁੰਡੇ ਉਹਦੇ ਵਿੱਚ ਸਿੱਖੀ ਸਰੂਪ ਵਿੱਚ ਸਨ। ਉੱਥੇ ਕੋਈ ਗਲਤ ਵਿਆਹ ਨਹੀਂ ਹੋਣ ਦਿੱਤਾ ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਨਾਲ। ਇਹ ਕਿਉਂ ਜ਼ਰੂਰੀ ਹੈ? ਇਹ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਅੱਗੋਂ ਅਸੀਂ ਕਿਵੇਂ ਆਪਣੇ ਬੱਚਿਆਂ ਨੂੰ ਜਾਂ ਸਾਧ ਸੰਗਤ ਨੂੰ ਕਹੀਏ ਕਿ ਤੁਸੀਂ ਸਿੱਖੀ ਸਰੂਪ ਵਿੱਚ ਹੋ, ਪੰਜ ਕਕਾਰ ਦੇ ਧਾਰਨੀ ਹੋ, ਕਿਵੇਂ ਕਹਿ ਸਕੀਏ ਜੇ ਅਸੀਂ ਸਾਡੇ ਲੀਡਰ ਹੀ ਅਸੀਂ ਸਿੱਖੀ ਸਰੂਪ ਤੋਂ ਦੂਰ ਹੋਈਏ ਜਾਂ ਅਸੀਂ ਖਾਣ ਪੀਣ ਵਿੱਚ ਲੱਗ ਜਾਈਏ, ਗਲਤ ਵਿਆਹਾਂ ਵਿੱਚ ਲੱਗ ਜਾਈਏ, ਪਾਰਟੀ ਵਿੱਚ ਲੱਗ ਜਾਈਏ? ਜੇ ਸਾਡੇ ਕਮੇਟੀ ਮੈਂਬਰ ਹੀ ਆਪਣੇ ਮੰਗਣੀਆਂ, ਆਪਣੇ ਜਿਹੜੇ ਹੋਰ ਸਤਿਗੁਰੂ ਜਗਜੀਤ ਸਿੰਘ ਜੀ ਸਾਡੇ ਨਾਮਧਾਰੀ ਸਿਧਾਂਤਾਂ ਦੇ ਜਿਹੜੇ ਵਿਰੋਧ ਰਸਮ ਹੁੰਦੇ ਨੇ, ਉਹ ਗੁਰਦੁਆਰੇ 'ਚ ਕਰਨ, ਬੜੇ ਦੁੱਖ ਵਾਲੀ ਗੱਲ ਹੈ। ਕਿੰਨਾ ਵਧੀਆ ਹੋਵੇ ਜੇ ਸਾਡੇ ਪ੍ਰਧਾਨ ਦੇ ਲੰਬੀ ਦਾੜ੍ਹੀ ਹੋਵੇ, ਗਲ 'ਚ ਮਾਲਾ ਹੋਵੇ, ਦਸਤਾਰ ਹੋਵੇ, ਗੁਰਦੁਆਰੇ ਕੁੜਤੇ ਪਜਾਮੇ 'ਚ ਆਉਣ ਤੇ ਇੱਦਾਂ ਬਾਹਰ ਵੀ ਵਿਚਰਨ, ਅੰਦਰ ਬਾਹਰ, ਗੁਰਦੁਆਰੇ ਦੇ ਅੰਦਰ ਤੇ ਗੁਰਦੁਆਰੇ ਦੇ ਬਾਹਰ ਵੀ, ਕਿਉਂਕਿ ਸਾਰੇ ਦੇਖਦੇ ਨੇ। ਇਹ ਬੇਇੱਜ਼ਤੀ ਨਾਮਧਾਰੀ ਦੀ ਹੁੰਦੀ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਨੇ, ਉਹ ਸਗੋਂ ਪੱਕੇ ਨੇ, ਤੇ ਜਿਹੜੇ ਦੇਹਧਾਰੀ ਨੂੰ ਮੰਨਣ ਵਾਲੇ, ਅਸੀਂ ਦੂਰ ਹੁੰਦੇ ਜਾਂਦੇ ਪਏ ਸਿੱਖੀ ਸਿਧਾਂਤ ਤੋਂ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਵਿੱਚ ਸਿੱਖੀ ਹੋਵੇ, ਪਹਿਲੇ ਤਾਂ ਸਾਨੂੰ, ਸਾਡੇ ਵੱਡਿਆਂ ਨੂੰ ਇੱਕ ਉਦਾਹਰਨ ਬਣਨਾ ਚਾਹੀਦਾ, ਉਹ ਐਗਜ਼ਾਮਪਲ ਬਣਨ ਕਿ ਇੱਦਾਂ ਸਿੱਖੀ ਕਮਾਈ ਜਾਂਦੀ ਹੈ।
ਮੈਂ ਮੁੱਖ ਪ੍ਰਬੰਧਕ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪ ਜੀ ਆਇਓ ਥਾਈਲੈਂਡ 'ਚ, ਆਪ ਜੀ ਜ਼ਰੂਰ ਬੇਨਤੀ ਕਰੋ ਕਿੱਦਾਂ ਆਪ ਜੀ ਕਰਦੇ ਹੋ। ਆਪ ਜੀ ਜ਼ਰੂਰ ਕਮੇਟੀ ਮੈਂਬਰਾਂ ਨਾਲ ਗੱਲ ਕਰੋ ਕਿ ਇਸ ਨੂੰ ਕਿਵੇਂ ਸੁਧਾਰੀਏ, ਆਪ ਜੀ ਦੇ ਆਉਣ ਦਾ ਫਾਇਦਾ ਇਹ ਲੈ ਸਕਣ। ਇਹ ਅਸਥਾਨ ਸਾਰਿਆਂ ਦਾ ਸਾਂਝਾ ਹੈਗਾ। ਜੇ ਇਸ ਅਸਥਾਨ 'ਤੇ ਅਸੀਂ ਸਤਿਗੁਰੂ ਜਗਜੀਤ ਸਿੰਘ ਤੱਕ ਅਰਦਾਸਾਂ ਕਰੀਏ, ਮਰਿਆਦਾ ਰੱਖੀਏ, ਤੇ ਥਾਈਲੈਂਡ ਵਿੱਚ ਕੋਈ ਪ੍ਰੋਬਲਮ ਨਹੀਂ, ਸਾਧ ਸੰਗਤ ਜ਼ਰੂਰ ਇਕੱਠੀ ਹੋ ਸਕਦੀ। ਸਾਰੀ ਸਾਧ ਸੰਗਤ ਨੇ 100 ਸਾਲਾਂ ਸਤਿਗੁਰੂ ਜਗਜੀਤ ਸਿੰਘ ਜੀ ਦਿਵਸ ਮਨਾਇਆ ਇਕੱਠੇ ਹੋ ਕੇ। ਇੱਕ ਐਸਾ ਮਾਹੌਲ ਬਣ ਗਿਆ ਸੀ ਕਿ ਸਾਰੇ ਪ੍ਰੇਮ ਪਿਆਰ ਨਾਲ ਇਕੱਠੇ ਰਲ ਕੇ ਦਿਵਸ ਮਨਾਇਆ। ਮੈਨੂੰ ਪਤਾ ਹੈ ਆਪ ਜੀ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ ਜੇ ਆਪ ਜੀ ਦਾ ਅਰਦਾਸ ਨਹੀਂ ਹੁੰਦਾ। ਆਪ ਜੀ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ ਜੇ ਆਪ ਜੀ ਦੀ ਫੋਟੋ ਨਹੀਂ ਲੱਗੀ ਹੋਏਗੀ। ਸੰਗਤ ਵਧੇਗੀ, ਇਕੱਠੇ ਹੋ ਕੇ ਸਤਿਗੁਰੂ ਜਗਜੀਤ ਸਿੰਘ ਦੇ ਹਰਜਸ ਕਰ ਸਕੀਏ। ਸਤਿਗੁਰੂ ਜਗਜੀਤ ਸਿੰਘ ਤੱਕ ਮੰਨਣ ਵਾਲੇ ਵੀ ਨੇ, ਆਪ ਜੀ ਨੂੰ ਮੰਨਣ ਵਾਲੇ, ਆਪ ਜੀ ਦੇ ਵੱਡੇ ਭਰਾ ਨੂੰ ਮੰਨਣ ਵਾਲੇ ਵੀ ਨੇ। ਪਰ ਸਾਡੇ ਵਿੱਚ ਇੱਕ ਗੱਲ ਸਾਂਝੀ ਹੈ ਕਿ ਅਸੀਂ ਸਾਰੇ ਸਤਿਗੁਰੂ ਜਗਜੀਤ ਸਿੰਘ ਜੀ ਨੂੰ ਮੰਨਦੇ ਹਾਂ। ਸੋ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਨੇ, ਮੈਂਬਰਸ ਨੇ, ਕਮੇਟੀ ਮੈਂਬਰਸ ਨੇ, ਉਹਨਾਂ ਨੂੰ ਸਿੱਖੀ ਦਾ ਪਤਾ ਹੋਵੇ। ਆਪ ਜੀ ਪ੍ਰਚਾਰਕ ਭੇਜੋ, ਜਾਂ ਆਪ ਜੀ ਭੈਣੀ ਸਾਹਿਬ ਲੈ ਜਾਓ ਇਹਨਾਂ ਨੂੰ, ਜਾਂ ਆਪ ਜੀ ਇਹਨਾਂ ਨੂੰ ਨਿਵਾਸ ਸਥਾਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਡੇਰਾ ਰਾਮਾ 2 'ਤੇ ਭੇਜ ਦਿਓ। ਅਸੀਂ ਜ਼ਰੂਰ ਉਹਨਾਂ ਦੀ ਸੇਵਾ ਕਰਾਂਗੇ, ਉਹਨਾਂ ਨੂੰ ਦੱਸਾਂਗੇ ਸਤਿਗੁਰੂ ਜਗਜੀਤ ਸਿੰਘ ਦੀ ਕਿਵੇਂ ਕਿਰਪਾ ਹੈ, ਕਿਵੇਂ ਸਿੱਖੀ ਇੱਥੇ ਭਰਪੂਰ ਹੈ। ਜਿਵੇਂ ਅਸੀਂ ਸਤਿਗੁਰ ਦੇ ਇੱਕ ਕਦਮ ਲਵਾਂਗੇ, ਸਤਿਗੁਰ ਲੱਖਾਂ ਕਦਮ ਅੱਗੇ ਲੈ ਕੇ ਆਉਂਦਾ, ਉਹ ਬਚਾਉਂਦਾ ਹੈ। ਸਾਡੀ ਕੋਈ ਵਾਹ ਨਹੀਂ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰੀਏ, ਸਿੱਖੀ ਸਾਡੇ ਕੋਲ ਹੈ ਜਾਂ ਨਹੀਂ, ਅਸੀਂ ਕੁਛ ਵੀ ਨਹੀਂ ਆ, ਪਰ ਸਤਿਗੁਰੂ ਜਗਜੀਤ ਸਿੰਘ ਜੀ ਕਰਕੇ ਉਸ ਅਸਥਾਨ 'ਤੇ ਸਿੱਖੀ ਹੈਗੀ। ਜੇ ਅਸੀਂ ਚਾਹੁੰਦੇ ਹਾਂ ਕਿ ਬੈਂਕਾਕ ਵਿੱਚ ਇਸ ਅਸਥਾਨ 'ਤੇ ਸਾਰੇ ਰਲ ਮਿਲ ਕੇ ਪ੍ਰੇਮ ਪਿਆਰ ਨਾਲ ਤੁਰੀਏ, ਜਿੱਦਾਂ ਸਤਿਗੁਰੂ ਜਗਜੀਤ ਸਿੰਘ ਜੀ ਚਾਹੁੰਦੇ ਸਨ, ਤਾਂ ਬਹੁਤ ਹੀ ਸੌਖਾ ਤਰੀਕਾ ਹੈ। ਅਸੀਂ ਸਤਿਗੁਰੂ ਜਗਜੀਤ ਸਿੰਘ ਤੱਕ ਉੱਥੇ ਆਪਣੇ ਵਿਚਾਰ ਸਾਂਝੇ ਕਰੀਏ। ਆਪ ਜੀ ਜ਼ਰੂਰ ਆਓ। ਜਿੱਦਾਂ ਪਹਿਲੇ ਸਮੇਂ 'ਚ ਆਪ ਜੀ ਆਉਂਦੇ ਸਨ, ਬਹਿੰਦੇ ਸਨ, ਉੱਦਾਂ ਆਪ ਜੀ ਨੂੰ ਕੋਈ ਪ੍ਰੋਬਲਮ ਨਹੀਂ, ਆਪ ਜੀ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ, ਮੈਂ ਮੰਨਦਾ। ਆਪ ਜੀ ਸਤਿਗੁਰੂ ਜਗਜੀਤ ਸਿੰਘ ਦੇ ਪਾਲਕੀ 'ਤੇ ਬੈਠੇ ਹੋ, ਉਹ ਵੀ ਕਮੇਟੀਆਂ ਨੇ ਬਿਠਾਇਆ। ਮੈਨੂੰ ਪਤਾ ਹੈ, ਵਿਸ਼ਵਾਸ ਹੈ ਕਿ ਆਪ ਜੀ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ ਕਿ ਆਪ ਜੀ ਉੱਦਾਂ ਹੀ ਬੈਠੋ ਜਿਵੇਂ ਪਹਿਲੇ ਬਹਿੰਦੇ ਸਨ, ਅਤੇ ਉੱਥੇ ਸਤਿਗੁਰੂ ਜਗਜੀਤ ਸਿੰਘ ਦਾ ਪਾਲਕੀ ਹੋਵੇ ਅਤੇ ਸਾਰੇ ਰਲ ਮਿਲ ਕੇ ਜਿੱਦਾਂ ਪਹਿਲੇ ਆਉਂਦੇ ਸਨ ਆਉਣ ਉਸ ਅਸਥਾਨ 'ਤੇ, ਅਤੇ ਬੱਚਿਆਂ ਨੂੰ ਅਸੀਂ ਪ੍ਰੇਰਿਤ ਕਰੀਏ, ਹੋਰ ਵੱਡਿਆਂ ਨੂੰ ਵੀ ਪ੍ਰੇਰਿਤ ਕਰੀਏ ਅਸੀਂ ਰਲ ਮਿਲ ਕੇ ਸਤਿਗੁਰਾਂ ਦੇ ਦਿਨ ਮਨਾਈਏ ਤੇ ਜ਼ਰੂਰ ਸਿੱਖੀ ਦਾ ਅਸੀਂ ਇਕੱਠੇ ਹੋ ਕੇ ਪ੍ਰੇਮ ਪਿਆਰ ਨਾਲ ਪ੍ਰਚਾਰ ਕਰ ਸਕਦੇ ਹਾਂ। ਇਸ ਅਸਥਾਨ 'ਤੇ ਗੁਰਦੁਆਰਾ ਵੀ ਬਣਨਾ ਹੈ ਤੇ ਜੇ ਗੁਰਦੁਆਰੇ ਵਿੱਚ ਅਸੀਂ ਸੁਧਾਰ ਹੁਣ ਨਹੀਂ ਲਿਆਵਾਂਗੇ ਤੇ ਕਦੋਂ ਲਿਆਵਾਂਗੇ? ਜੇ ਸਾਡੇ ਜਿਹੜੇ ਅੱਗੋਂ ਨੇ ਬੱਚੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਸਿੱਖੀ ਦਾ ਵੈਲਿਊ ਕੀ ਹੈ, ਸਾਡੇ ਪ੍ਰਧਾਨ ਨੂੰ ਨਹੀਂ ਪਤਾ ਸਿੱਖੀ ਦਾ ਵੈਲਿਊ ਕੀ ਹੈ, ਅੱਗੋਂ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ? ਅਸੀਂ ਕੀ ਬੱਚਿਆਂ ਨੂੰ ਕਹਾਂਗੇ ਕਿ ਜੀ ਸਿੱਖੀ ਵਿੱਚ ਰਹੋ, ਦਾੜਾ ਰੱਖੋ, ਕੇਸ ਰੱਖੋ, ਤੁਸੀਂ ਕਛਹਿਰਾ ਪਾਓ? ਅਸੀਂ ਕਿਵੇਂ ਬੱਚਿਆਂ ਨੂੰ ਕਹਿ ਸਕਦੇ ਹਾਂ? ਇਹ ਡੂੰਘੀਆਂ ਗੱਲਾਂ ਨੇ। ਆਪ ਜੀ ਆਇਓ ਥਾਈਲੈਂਡ, ਆਪ ਜੀ ਇਹਨਾਂ ਨਾਲ ਬਹਿ ਕੇ ਵਿਚਾਰ ਕਰੋ ਕਿ ਕਿਵੇਂ ਆਪਾਂ ਜਿਹੜੇ ਗਲਤ ਵਿਆਹਾਂ ਨੇ, ਪਾਰਟੀਆਂ ਹੁੰਦੀਆਂ ਗੁਰਦੁਆਰੇ 'ਚ, ਲੰਗਰ ਦੀ ਬੇਅਦਬੀ ਹੁੰਦੀ ਹੈ, ਹੋਰ ਬਹੁਤ ਸਾਰੇ ਜਿਹੜੇ ਸਤਿਗੁਰ ਦੇ ਉਲਟ ਚੱਲਦੇ ਨੇ, ਕਿਵੇਂ ਰੋਕਿਆ ਜਾਵੇ? ਕਿਉਂਕਿ ਜੇ ਅਸੀਂ ਲਿਮਿਟ ਨਹੀਂ ਪਾਵਾਂਗੇ, ਇੱਕ ਲੀਕ ਨਹੀਂ ਖਿੱਚਾਂਗੇ, ਤਾਂ ਇਹ ਚੀਜ਼ ਜਿਹੜੀ ਹੈ ਉਹ ਦੂਜੇ ਪਾਸੇ ਹੀ ਵੱਧਦੀ ਜਾਣੀ ਹੈ। ਕਹਿਣਾ ਸੌਖਾ ਹੈ, ਕਰਨਾ ਬਹੁਤ ਔਖਾ ਹੈ। ਕਰਨਾ ਪੈਣਾ ਸਾਨੂੰ ਸਾਰਿਆਂ ਨੂੰ ਰਲ ਕੇ। ਸੋ ਮੇਰੀ ਬੇਨਤੀ ਇਹੀ ਹੈ, ਅਸੀਂ ਇਹੋ ਜਿਹੇ ਕੰਮ ਨਾ ਕਰੀਏ ਜੋ ਬਾਅਦ ਵਿੱਚ ਸਾਡੀ ਨਿੰਦਿਆ ਹੋਵੇ, ਸਾਡੀ ਬੇਇੱਜ਼ਤੀ ਨਾਮਧਾਰੀ ਪੰਥ ਦੀ ਹੋਵੇ। ਜਿਵੇਂ ਅਸੀਂ ਸਟੇਜ 'ਤੇ ਪ੍ਰਚਾਰ ਕਰਨੇ ਹਾਂ, ਸਟੇਜ 'ਤੇ ਬੋਲਦੇ ਹਾਂ, ਅਸੀਂ ਉਵੇਂ ਦੇ ਪਿੱਛੇ ਵੀ ਹੋਈਏ। ਅਸੀਂ ਇਹੋ ਜਿਹੇ ਕੰਮ ਨਾ ਕਰੀਏ ਕਿ ਲੋਕੀ ਸਾਨੂੰ ਕਹਿ ਸਕਣ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਮੈਂ ਇਹੋ ਬੇਨਤੀ ਕਰਕੇ ਆਗਿਆ ਲੈਂਦਾ। ਸਤਿ ਸ੍ਰੀ ਅਕਾਲ।